ਸੋ ਕੀ ਹਾਲ ਆ ਦੋਸਤੋ? ਦੋਸਤੋ ਯਾਰ, ਮੈਂ ਤੁਹਾਨੂੰ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਆ। ਪਤਾ ਕੀ ਹੋਇਆ ਯਾਰ, ਦੀਵਾਲੀ ਵਾਲੇ ਦਿਨ, ਆਪਣੇ ਦੀਵਾਲੀ ਵਾਲੇ ਦਿਨ ਨਾ ਜਾਂ ਸਾਡੇ ਘਰੇ ਚੋਰੀ ਹੋ ਗਈ ਸੀਗੀ। ਜਾਂ ਬਹੁਤ ਦੁੱਖ ਲੱਗਾ ਆ, ਬਹੁਤ ਪਾਸੇ ਘੁੰਮਿਆ, ਕੋਈ ਇਨਸਾਫ ਨਹੀਂ ਮਿਲ ਰਿਹਾ ਆ। ਤੁਹਾਨੂੰ ਮੇਰੀ I D 'ਤੇ ਦੇਖ ਸਕਦੇ ਆ, ਉਹ ਤਿੰਨ ਚੋਰ ਆ। ਜੇ ਤੁਹਾਨੂੰ ਕੋਈ ਲੱਗਦਾ, ਜਿੱਦਾਂ ਮੈਂ ਫਗਵਾੜੇ ਹਾਂ ਨਾ, ਜੇ ਤੁਹਾਨੂੰ ਕਿਤੇ ਲੱਗਦਾ ਆ ਕਿ ਇਹ ਚੀਜ਼ ਦੇਖੀ ਹੋ ਆ ਕਿਤੇ, ਤਾਂ ਜ਼ਰੂਰ ਮੇਰਾ ਭਰਾ ਦੱਸਿਓ। ਤਿੰਨ ਬੱਕਰੀਆਂ ਚੋਰੀਆਂ ਹੋ ਗਈਆਂ, ਪਿਛਲੇ ਸਾਲ ਸਾਡੇ ਦਾਣੇ ਲੈ ਗਏ ਸੀਗੇ ਕੱਢ ਕੇ। ਚੋਰ ਉਹੀ ਆ, ਨਿਕਲ ਆਏ, ਗੁਆਂਢੀ ਆ। ਇੱਦਾਂ ਤਾਂ ਲੈ ਗਏ ਸੀ ਪੁਲਿਸ, ਪਰ ਪੁਲਿਸ ਵਾਲੇ ਵੀ ਇੱਦਾਂ ਦੇ ਆ ਕਿ ਰਿਸ਼ਵਤਖੋਰੀ ਆ, ਪੈਸੇ ਲੈ ਕੇ ਉਹਨਾਂ ਨੂੰ ਫੇਰ ਛੱਡਤਾ। ਯਾਰ ਅਸੀਂ ਗਰੀਬ ਬੰਦੇ ਕੀ ਕਰਾਂਗੇ, ਕਿੱਦਾਂ ਤੋਂ ਇਨਸਾਫ ਦੀ ਗੁਹਾਰ ਲਗਾਈਏ? ਕਾਫੀ ਟਾਈਮ ਹੋ ਗਿਆ ਸੀ ਦੇਖਦੇ ਰਹੇ ਸੀਗੇ ਕਿ ਬਈ ਹੁਣ ਹੋ ਜੂ, ਹੁਣ ਹੋ ਜੂ, ਬਟ ਨਹੀਂ। ਸਾਡੀ ਜਿੱਦਾਂ ਹਵੇਲੀ ਤੋਂ ਚੱਕ ਹੋਈ ਆ। ਸੋ ਪਲੀਜ਼ ਯਾਰ, ਜੇ ਤੁਹਾਨੂੰ ਆਹ ਵੀਡੀਓ 'ਚ ਮੈਂ ਤੁਹਾਨੂੰ ਅੱਗੇ ਸ਼ੇਅਰ ਕਰੂੰਗਾ, ਠੀਕ ਆ, ਇਸ ਤੋਂ ਜਿਹੜੀ ਨੈਕਸਟ ਆਊਗੀ ਉਹਦੇ ਵਿੱਚ ਹੋਣੇ ਆ ਤਿੰਨ ਚਾਰ ਵੀਡੀਓ ਵੈਸੇ, ਪਰ ਮੈਂ ਤੁਹਾਨੂੰ ਮੇਨਲੀ ਇੱਕ ਦਿਖਾਊਂਗਾ। ਚਾਰੇ ਚੋਰ ਹੈ ਪਿੰਡ ਦੇ ਹੀ ਆ। ਪਹਿਲਾਂ ਪਿੰਡ ਦਿਆਂ ਨੇ ਜਿੱਦਾਂ ਬੁੜੀਆਂ ਨੇ ਸਾਥ ਦਿੱਤਾ, ਜਿਹੜੇ ਆਂਢ ਗੁਆਂਢ ਉਹਨਾਂ ਦੀ ਕੈਮਰੇ ਕੋਲ ਜਦ ਦੇਖਿਆ ਕਿ ਆਪਣਾ ਆ, ਤਾਂ ਉਹਨਾਂ ਨੇ ਫਿਰ ਨਾ ਪੱਲਾ ਜਿਹਾ ਝਾੜਨ ਲੱਗ ਪਏ ਕਿ ਰਹਿਣ ਦਿਓ, ਕੀ ਕਰਨ ਡਏ ਆ ਤੁਸੀਂ ਇਹਨਾਂ ਦਾ ਨਾਂ, ਜਦ ਕਿ ਅਸੀਂ ਕਿਸੇ ਦਾ ਨਾਂ ਵੀ ਨਹੀਂ ਲਾਇਆ ਹੈਗਾ ਆ। ਜੇ ਕਹਿ ਲਓ ਨਾਂ ਲਿਖਾਇਆ ਆ ਨਾ, ਸ਼ੱਕ ਦੇ ਆਧਾਰ 'ਤੇ ਅਸੀਂ ਕਿਸੇ ਦਾ ਨਹੀਂ ਨਾਂ ਲਿਖਾਇਆ। ਬਟ ਪਿੰਡ 'ਚ ਪਿੰਡ 'ਚ ਹੁਣ ਇੱਦਾਂ ਹੋ ਰਿਹਾ ਕਿ ਵੀ ਕਹਿ ਰਹੇ ਕਿ ਵੀ ਤੁਸੀਂ ਉਹਨਾਂ ਦਾ ਫਲਾਨੇ ਦਾ ਨਾਂ ਲਿਖਾ ਦਿੱਤਾ। ਸੋ ਖੈਰ ਹੁਣ ਪਰ ਸਾਡੀ ਸ਼ੱਕ ਉਹਨਾਂ 'ਤੇ ਹੀ ਆ, ਬਟ ਕੋਈ ਇਨਸਾਫ ਨਹੀਂ ਮਿਲ ਰਿਹਾ ਆ। ਉਲਟਾ ਹੁਣ ਮੈਨੂੰ ਵੀ ਮੇਰੇ ਕਰੈਕਟਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ ਬੁੜੀਆਂ, ਕਿ ਉਹਨਾਂ ਦਾ ਮੁੰਡਾ ਗੋਲੀਆਂ ਖਾਂਦਾ, ਉਹਨਾਂ ਦਾ ਮੁੰਡਾ ਨਸ਼ੇ ਕਰਦਾ, ਉਹਨਾਂ ਦਾ ਡੈਡੀ ਇਹ ਪੇ ਪੁੱਤ ਨੇ ਵੇਚ ਦਿੱਤਾ। ਪਹਿਲਾਂ ਮੇਰਾ ਡੈਡੀ ਚੱਲ ਪੀਂਦਾ ਸੀਗਾ, ਸਾਰੇ ਪੀਂਦੇ ਆ ਯਾਰ, ਦੋ ਸਾਲ ਹੋ ਗਏ ਮੇਰੇ ਡੈਡੀ ਨੂੰ ਦਾਰੂ ਛੱਡੇ। ਖੈਰ ਮੈਂ ਮੈਂ ਭਾਅ ਜੀ ਜੋਬ 'ਤੇ ਰੋਜ਼ ਜਾਂਦਾ ਆਉਂਦਾ, ਠੀਕ ਆ, ਮੇਰਾ ਇੱਦਾਂ ਦਾ ਕੁਛ ਨਹੀਂ ਆ। ਹਲਕੀ ਫੁਲਕੀ ਦਾਰੂ, ਉਹ ਵੀ ਕਿਤੇ ਛੇ ਮਹੀਨੇ ਸਾਲ 'ਚ ਇੱਕ ਅੱਧੀ ਵਾਰ। ਸੋ ਮੇਰੇ ਕਰੈਕਟਰ ਨੂੰ ਹੁਣ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ ਇਹ। ਪਹਿਲਾਂ ਪੁਲਿਸ ਵਾਲੇ ਨੇ ਇੱਦਾਂ ਕਿਹਾ ਤਾਂ ਮੈਨੂੰ ਪੁੱਛਿਆ, ਤਾਂ ਫਿਰ ਮੈਂ ਕਿਹਾ ਜੇ ਇਹ ਨਹੀਂ ਕਰ ਰਿਹਾ ਤਾਂ ਫਿਰ ਹੁਣ ਤੁਸੀਂ ਦੱਸੋ ਕਿਹਨਾਂ ਤੋਂ ਇਨਸਾਫ ਮੰਗਾਈਏ? ਹੂੰ ਮੈਨੂੰ ਮੇਰੇ ਨੂੰ ਕੀ ਵਿੱਚ ਇਹਨਾਂ ਨੇ ਲੈ ਆਂਦਾ, ਮੇਰੇ ਕਰੈਕਟਰ ਨੂੰ ਖਰਾਬ ਕਰਨ ਲੱਗ ਗਏ। ਸੋ ਪਲੀਜ਼ ਯਾਰ ਦੱਸਿਓ ਮੇਰਾ ਵੀਰ, ਜੇ ਕੋਈ ਤੁਹਾਡੇ ਕੋਲ ਹੋਵੇ ਆਈਡੀਆ ਕਿ ਕੀ ਕਰੀਏ।